ਫਗਵਾੜਾ ਦੇ ਮਹੱਲਾ ਕਿਰਪਾ ਨਗਰ ਵਿਖੇ ਹੋਏ ਝਗੜੇ ਵਿੱਚ ਕੁੱਲ ਨੌਂ ਵਿਅਕਤੀ ਮਾਮੂਲੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਮਾਰਕੁੱਟ ਦਾ ਸ਼ਿਕਾਰ ਹੋਏ ਵਿਅਕਤੀਆਂ ਨੇ ਦੱਸਿਆ ਕਿ ਉਕਤ ਝਗੜਾ ਮਕਾਨ ਦੇ ਕਿਰਾਏ ਅਤੇ ਗੁਟਕਾ ਖਾ ਕੇ ਥੁੱਕਣ ਦੇ ਚੱਲਦਿਆਂ ਹੋਇਆ ਹੈ। ਉਨ੍ਹਾਂ ਦੱਸਿਆ ਕਿ ਉਨ੍ਹਾਂ ਤੇ ਇਹ ਹਮਲਾ ਵਿੱਕੀ ਅਤੇ ਸ਼ੀਤਲ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕੀਤਾ ਹੈ। ਇਸ ਦੌਰਾਨ ਉਨ੍ਹਾਂ ਉਕਤ ਵਿਅਕਤੀਆਂ ਤੇ ਸਮਾਨ ਦੀ ਭੰਨਤੋੜ ਕਰਨ ਦੇ ਵੀ ਗੰਭੀਰ ਦੋਸ਼ ਲਗਾਏ ਨੇ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਵਿਵੇਕ ਜੀ।
ਵਿਵੇਕ ਜੀ, ਅੱਜ ਸਿਵਲ ਹਸਪੀਟਲ ਚ ਆਏ ਦੇਰ ਰਾਤ, ਕੀ ਮਾਮਲਾ ਕੀ ਸਾਰਾ?
ਮਾਮਲਾ ਸਰ ਲੜਾਈ ਦਾ ਕਿ ਇੱਕ ਗੁਟਕੇ ਤੋਂ ਸ਼ੁਰੂ ਹੋਇਆ।
ਹੂੰ।
ਇੱਕ ਗੁਟਕੇ ਕਰਕੇ ਬਾਕੀ ਮੁੰਡਿਆਂ ਨੇ ਆਪਣੇ ਵਿੱਚ ਲੜਾਈ ਲੈ ਲਈ। ਇਹਦੇ ਬੂਆ ਨੂੰ ਕੁੱਟਦੇ ਪਏ ਸੀ ਜਿਹੜਾ ਉਹਨੂੰ ਆਪਣਾ ਲਾਇਆ, ਇਹ ਵਿੱਚ ਛੁਡਾ ਕੇ ਲੈ ਕੇ ਇਹਦੇ ਪਿੱਛੋਂ ਕੜਾ ਮਾਰਿਆ। ਉਹ ਪੰਦਰਾਂ ਵੀਹ ਮੁੰਡੇ ਸੀਗੇ ਸੀਗੇ ਉੱਥੇ ਗਲੀ ਦੇ ਹੀ ਆ। ਇਹਨਾਂ ਨੇ ਮੁੰਡੇ ਸੱਦੇ, ਇਹਨਾਂ ਚਾਰ ਪੰਜ ਜਣਿਆਂ ਦੇ ਮਾਰ ਕੇ ਇਹਨਾਂ ਦੇ ਸਿਰ ਪਾੜਿਆ। ਬਾਕੀ ਮੁੜ ਕੇ ਇਹ ਹੁੰਦਾ।
ਕੋਈ ਨਾਮ ਵਗੈਰਾ ਹੈ ਕੋਈ ਜਿਹਨਾਂ ਨੇ?
ਸ਼ੀਤਲ, ਵਿੱਕੀ, ਇਹੀ ਸੀਗੇ ਜੀ ਦੋ।
ਹਾਂ, ਕਿੱਥੇ ਦੇ ਰਹਿਣ ਵਾਲੇ ਆ?
ਇਹ ਭਾਈ ਆਪਣੇ ਓਮਕਾਰ ਨਗਰ, ਕਿਰਪਾ ਨਗਰ, ਕਿਰਪਾ ਨਗਰ ਗਲੀ ਦੇ ਵਿੱਚ।
ਲੜਾਈ ਲੜਾਈ ਕਿੱਥੇ ਹੋਈ ਹੈ ਜੀ? ਲੜਾਈ ਕਿਰਪਾ ਨਗਰ ਲੜਾਈ ਹੋਈ। ਕਿੰਨੇ ਵਜੇ ਹੋਈ ਲੜਾਈ?
ਲੜਾਈ ਆਪਣੀ ਇਹੀ ਸ਼ਾਮ ਨੂੰ ਬਈ ਨੌ ਕੁ ਵਜੇ, ਨੌ ਸਾਢੇ।
ਸ਼ਾਮੀ ਹੋਈ ਹੈ। ਅਤੇ ਕਿੰਨੇ ਕਿੰਨੇ ਵਿਅਕਤੀ ਘਾਇਲ ਆ?
ਵਿਅਕਤੀ ਘੱਟ ਤੋਂ ਘੱਟ ਹੈਗੇ ਆਪਣੇ ਚਾਰ ਪੰਜ ਜਣੇ ਜੀ।
ਚਾਰ ਪੰਜ। ਨਾਂ ਆਪਣੇ ਹੈਗੇ ਜਿਹੜੇ ਵਿਅਕਤੀਆਂ ਨੇ ਘਾਇਲ ਹੋਏ ਆ?
ਇੱਕ ਦਾ ਨਾਂ ਸੁੱਖਾ ਹੈ ਜੀ, ਸੁਖਵਿੰਦਰ, ਇੱਕ ਅਰੁਣ ਕੁਮਾਰ, ਰਾਜਨ ਕੁਮਾਰ ਜੀ, ਅਰਵਿੰਦ ਕੁਮਾਰ ਜੀ, ਰਿਸ਼ਭ ਕੁਮਾਰ।
ਹਾਂਜੀ। ਹਾਂ ਹਾਂ ਹਾਂਜੀ ਹਾਂਜੀ। ਇਹ ਪੰਜ ਹੋਏ ਆ ਤੁਹਾਡੇ?
ਹਾਂਜੀ।
ਅਤੇ ਮਾਰਿਆ ਕਿਹਨਾਂ ਨੇ, ਕੁਛ ਪਤਾ ਚੱਲਿਆ ਬੰਦਿਆਂ ਦੇ ਨਾਂ?
ਮਾਰਿਆ ਮਾਰਿਆ ਉਹਦੀ ਗਲੀ 'ਚ ਵਿੱਚ ਦੋ ਮੁੰਡਿਆਂ ਦਾ ਪਤਾ ਲੱਗਾ ਜੀ।
ਹਾਂਜੀ
ਗ ਉਹ ਪਹਿਲਾਂ ਹੋਰ ਕਿਤੇ ਰਹਿੰਦੇ ਸੀ, ਚਾਰ ਦਿਨ ਪਹਿਲਾਂ ਕਮਰਾ ਲਿਆ ਗਲੀ ਦੇ ਵਿੱਚ। ਦੋ ਮੁੰਡਿਆਂ ਦਾ ਨਾਂ ਪਤਾ ਹੈਗਾ ਜਿਹੜੇ ਮੇਨ ਹੈਗੇ ਜੀ, ਵਿੱਕੀ, ਸ਼ੀਤਲ, ਉਸੇ ਗਲੀ ਦੇ ਵਿੱਚ ਰਹਿੰਦੇ ਆ।
ਹਾਂਜੀ। ਅੱਛਾ, ਵਿੱਕੀ ਸ਼ੀਤਲ ਨੇ ਮਾਰਿਆ ਇਹਨਾਂ ਨੂੰ।
ਹਾਂਜੀ, ਉਹ ਗਲੀ ਦੇ ਉਹਨਾਂ ਨੇ ਮੁੰਡੇ ਸੱਦੇ ਆ, ਉਸੇ ਗਲੀ ਦੇ ਵਿੱਚ ਉਹ ਵੀ ਰਹਿੰਦੇ ਆ।
ਲੜਾਈ ਦਾ ਕਾਰਨ ਨਹੀਂ ਪਤਾ ਲੱਗਾ ਕੀ?
ਲੜਾਈ ਦਾ ਕਾਰਨ ਬਸ ਇੱਕ ਗੁਟਕਾ ਥੁੱਕਣ ਦੇ ਕਰਕੇ। ਸਵੇਰ ਦੀ ਗੱਲ, ਲੜਾਈ ਰਾਤੀ ਇਹਨਾਂ ਨੇ ਸ਼ੁਰੂ ਕੀਤੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਕੀਤੀ ਸੀ ਸਰ, ਆਈ ਸੀ, ਆਈ ਸੀ ਗਲੀ ਦੇ ਵਿੱਚ, ਪਰ ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਮਾਮਲਾ ਸੁਲਝਾ ਤਾ।
ਪੁਲਿਸ ਆਈ ਸੀ? ਤੇ ਲੜਾਈ का कारण क्या सामने आया?
लड़ाई के कारण अब मेरा बहन लाई घर में, उससे लड़ाई हुआ था। मैं झोटा उखाड़ के मारेंगे, तुम कैसे करेंगे? तो मैं अपना बहन के समझा रहे थे, तो उसको लड़ मत, जाने दो, बोल दिया परब तीज के दिन है, जाने दो, माफ कर। तो वो बोले नहीं, तो इसको झोटा, जो लेडीज था ना लड़की, उसको झोटा उखाड़ के बोले यहाँ झोटा उखाड़ के मारेंगे, ऐसे करेंगे, वो करेंगे, तो बात नहीं मानी।
आपकी बहन का नाम क्या है?
किरण देवी।
क्या?
किरण।
किरण, ठीक है।
किरण।
तो तो लड़ाई में कितने आपके जख्मी हुए हैं लोग?
शादी हो गया है। मैं तो कहाँ जख्मी कहाँ, ये सब सामने चार पांच हैं जो हम लोग कुछ नहीं बोले हैं, वही लोग मार के चार पांच फैमिली थे।
लेडीज हो के वही लोग हम लोग के मारे, हम लोग मर्द हो के नहीं मारे हैं हम।
ਉਧਰ ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਜ਼ਖਮੀ ਹੋਏ ਸਾਰੇ ਵਿਅਕਤੀਆਂ ਦੀ ਹਾਲਤ ਖਤਰੇ ਤੋਂ ਬਾਹਰ ਹੈ। ਫਿਲਹਾਲ ਉਹਨਾਂ ਵੱਲੋਂ ਐਮਐਲਆਰ ਕੱਟ ਕੇ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਕਿਰਪਾ ਨਗਰ ਦੇ ਵਿੱਚੋਂ ਲੜਾਈ ਝਗੜਾ ਹੋਇਆ ਜਿਹੜਾ?
ਸਾਡੇ ਕੋਲ ਇੱਥੇ ਹੋ ਸਿਵਲ ਹਸਪੀਟਲ ਫਗਵਾੜੇ 'ਚ ਨੌ ਪੇਸ਼ੈਂਟ ਆਏ ਆ ਟੋਟਲ, ਲੜਾਈ ਝਗੜੇ ਦੇ ਕੇਸ ਆ, ਪਰ ਸਾਰਿਆਂ ਦੇ ਸੱਟਾਂ ਸਿੰਪਲ ਆ ਤੇ ਉਹਨਾਂ ਨੂੰ ਪਰਚਾ ਬਣਾ ਕੇ ਥਾਣੇ ਭੇਜ ਦਿੱਤਾ ਗਿਆ ਅਗਲੀ ਕਾਰਵਾਈ ਲਈ।
ਕੋਈ ਲੜਾਈ ਦੇ ਕਾਰਨ ਸਾਹਮਣੇ ਨਹੀਂ ਆਇਆ ਸਰ?
ਇਹਨਾਂ ਦੀ ਆਪਸੀ ਲੜਾਈ ਸੀਗੀ ਕਿਸੇ ਕਿਰਾਏ ਤੋਂ ਲੈ ਕੇ।